ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ 'ਚ ਬਿਰਾਜਮਾਨ ਸਾਡੇ ਜ਼ਿਲ੍ਹੇ ਦੇ ਵਧੀਕ deputy commissioner doctor Harjinder Singh ji Bedi, doctor Jobanjit Singh ji, cluster ਅਫਸਰ, ਸਾਡੇ ਮਹਿਕਮੇ ਦੇ ਹੋਰ ਅਧਿਕਾਰੀ ਸਾਹਿਬਾਨ, ਸਰਪੰਚ ਸਾਹਿਬ ਤੇ ਕਿਸਾਨ ਵੀਰੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਇੱਕ ਮਾਣ ਵਾਲੀ ਬ- ਗੱਲ ਆ ਕਿ ਸਾਡੇ ਅੱਜ ਵਿੱਚ ਜਿਹੜੇ ਨੇ ਉਹ ਸ਼ਖਸੀਅਤ ਬੈਠੇ ਆ ਜਿਹੜੇ ਕਿ ਸਾਡੇ ਜ਼ਿਲ੍ਹੇ ਦੇ ਹੀ ਜੰਮਪਲ ਨੇ, ਇੱਥੋਂ ਦੇ ਵਸਨੀਕ ਨੇ ਤੇ ਬਤੌਰ ਏਡੀਸੀ ਜਿਹੜੇ ਨੇ ਉਹ ਕੰਮ ਕਰ ਰਹੇ ਨੇ। ਤੇ ਪ੍ਰਮਾਤਮਾ ਨੇ ਚਾਹਿਆ ਤਾਂ ਅਗਲੇ ਸਾਲ ਦੇ ਵਿੱਚ ਵਿੱਚ ਇਹਨਾਂ ਨੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਡਿਪਟੀ ਕਮਿਸ਼ਨਰ ਦੀ ਕੁਰਸੀ ਤੇ ਜਾ ਕੇ ਬਿਰਾਜਮਾਨ ਹੋ ਕੇ ਤੇ Punjab ਦੀ ਜਿਹੜੀ ਸੇਵਾ ਜਿਹੜੀ ਆ ਉਹ ਕਰਨੀ ਹੈ। ਆਪਣੇ ਜ਼ਿਲ੍ਹੇ ਵਾਸਤੇ ਇੱਕ ਤੜਪ ਹੁੰਦੀ ਹੈ ਵੀ ਆਪਣੇ ਜ਼ਿਲ੍ਹੇ ਨੂੰ ਵਧੀਆ ਇੱਕ ਬਣਾਈਏ, ਚਾਹੇ ਉਹ ਕਿਸੇ ਵੀ ਖੇਤਰ 'ਚ ਹੋਵੇ। ਸਾਨੂੰ ਪਤਾ ਵੇ ਕਿ ਆਪਾਂ ਕਿਸ ਤਰ੍ਹਾਂ ਜਿਹੜਾ ਵਾ ਇਸ ਜੋ ਸਰਕਾਰ ਵੱਲੋਂ, Punjab ਸਰਕਾਰ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਵਾ, ਉਹਨੂੰ ਆਪਾਂ ਇੰਪਲੀਮੈਂਟ ਕਿਵੇਂ ਕਰਨਾ ਵਾ। ਇਸ ਵਾਰੀ ਜ਼ਿਲ੍ਹੇ ਗੁਰਦਾਸਪੁਰ ਨੂੰ ਆਪਾਂ ਜ਼ੀਰੋ ਬਰਨਿੰਗ ਕਰਨਾ ਵਾ। ਸੋ ਇਹਦੇ ਵਿੱਚ ਝੋਨੇ ਦੀ ਪਰਾਲੀ ਦੇ ਵਿੱਚ ਜੇ ਸਾਂਭਣ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਹਰੇਕ ਕਿਸਾਨ ਵੀਰ ਦੋ ਤਿੰਨ ਗੱਲਾਂ ਕਰਦਾ ਕਿ ਇੱਕ ਤਾਂ ਜਿਹੜਾ ਪਿਛਲਾ ਫੂਸ ਹੈ ਉਹਦਾ ਕੀ ਕਰੀਏ, ਇੱਕ ਸੁੰਡੀ ਪੈਂਦੀ ਇਹਨੂੰ, ਕਿਉਂਕਿ ਮੈਂ ਮਾਲਵੇ ਜਦੋਂ ਮੈਂ ਫਰਵਰੀ ਫਰੀਦਕੋਟ ਪਿਛਲੇ ਸਾਲ ਸੀਗਾ ਤਾਂ ਉੱਥੇ ਬੜੀ ਵੱਡੀ ਸਮੱਸਿਆ ਸੀ। ਹਰੇਕ ਫਾਰਮਰ ਇਹੀ ਕਹਿੰਦਾ ਸੀ ਕਿ ਸੁੰਡੀ ਦਾ ਹੀ ਕਰੀਏ। ਤੇ ਜਦੋਂ ਆਪਾਂ ਦੇਖਿਆ ਜਾ ਕੇ ਤੇ ਕਾ- ਮਤਲਬ ਕਿ ਇੱਕ- ਦੋ ਕੁ ਏਕੜ ਦੇ ਵਿੱਚ ਪ੍ਰੋਬਲਮ ਸੀਗੀ। ਉਹ ਮੈਨੂੰ ਕਹੇ ਮੈਂ ਐ ਚਾਰਾ ਝਾੜ ਦੇਣੀ ਹੈ, ਚਰਾ ਦੇਣੀ ਹੈ, ਵੱਢ ਦੇਣੀ ਹੈ। ਮੈਂ ਕਿਹਾ ਨਹੀਂ, ਆਪਾਂ ਵਢਾਉਣੀ ਨਹੀਂ ਹੈ ਕਿ ਨਾ ਆਪਾਂ ਵਾਹੁਣੀ ਆ, ਆਪਾਂ ਜਿਹੜਾ ਤੇਰਾ ਘਾਟਾ ਪੂਰਾ ਹੋਗਾ ਮੈਂ ਪੂਰਾ ਕਰੂੰਗਾ। ਕਹਿੰਦਾ ਮੈਨੂੰ ਲਿਖ ਕੇ ਦੇ ਦਿਓ। ਮੈਂ ਕਿਹਾ ਲਿਖ ਕੇ ਲੈ ਲਾ। ਚਲੋ ਉਹਨੇ ਵਿਸ਼ਵਾਸ ਕੀਤਾ, ਕਹਿੰਦਾ ਕੋਈ ਗੱਲ ਨਹੀਂ, ਤੇ ਤੁਸੀਂ ਕਹਿ ਤਾ ਤੁਹਾਡਾ ਵਿਸ਼ਵਾਸ ਤੇ ਹੋਇਆ ਕਿ ਕਿ ਮੁੜ ਕੇ ਜਦੋਂ ਆਪਾਂ ਹੁੰਦਾ ਕਿ ਇੱਕ ਤਜਰਬਾ ਕਰਦੇ ਹਾਂ ਕਿ ਕ੍ਰੌਪ ਕਟਿੰਗ ਐਕਸਪੈਰੀਮੈਂਟ ਕਰਦੇ ਹਾਂ ਆਪਾਂ, ਇੱਕ ਮਰਲਾ ਕਟਾ ਕੇ ਤੇ ਉਹ ਕਰੇ ਦੋ ਤਿੰਨ ਥਾਵਾਂ ਤੋਂ ਕਟਵਾਇਆ ਤੇ ਚੌ- ਸਾਢੇ ਚੌਦਾਂ ਕਿਲੋ, ਸਾਢੇ ਚੌਦਾਂ ਕਿਲੋ ਆਇਆ। ਉਹ ਕਹਿੰਦਾ ਨਹੀਂ, ਮੈਨੂੰ ਯਕੀਨ ਨਹੀਂ ਹੈਗਾ, ਮੈਂ ਤਾਂ ਮੰਡੀ 'ਚ ਜਿਹੜੀ ਕਟਾ ਕੇ ਖੜਾਂਗਾ, ਮੰਡੀ 'ਚ ਜਾ ਕੇ ਪਤਾ ਕਰੂੰਗਾ ਫੇਰ ਲੱਗੂ। ਚਲੋ ਮੈਂ ਕਿਹਾ ਤੂੰ ਇੱਦਾਂ ਕਰ ਲਾ। ਜਿੱਦਾਂ ਹੀ ਮੰਡੀ 'ਚ ਉਹਨੇ ਜਾ ਕੇ ਕਟਾ ਕੇ ਦੋ ਏਕੜ, ਦੋ ਕਿ- ਦੋ ਏਕੜ ਤੇ ਉਹਦੇ 'ਚ ਆ ਗਈ ਤੁਹਾਡੀ ਅਮ, ਦੋ ਏਕੜ ਤੇ ਸੱਤ ਮਰਲੇ ਥਾਂ ਜਗ੍ਹਾ ਸਾਰੀ ਮਿਣ ਕੇ ਖੜੀ ਉਹਨੇ। ਅਸੀਂ ਮੰਡੀ ਦੇ ਵਿੱਚ ਸੈਂਪਲਿੰਗ ਕਰਦੇ ਪਏ ਸੀ, ਫਰਟੀਲਾਈਜ਼ਰ ਦੇ ਸੈਂਪਲ ਭਰਦੇ ਪਏ ਸੀ ਤੇ ਮੇਰੇ ਕੋਲ ਆ ਗਿਆ। ਮੈਨੂੰ ਕਹਿੰਦਾ ਡਾਕਟਰ ਸਾਹਿਬ ਵਧਾਈ ਹੋਵੇ, ਤੁਸੀਂ ਮੈਨੂੰ ਬਚਾ ਲਿਆ। ਮੈਂ ਕੀ ਹੋਇਆ? ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਪਤਾ ਨਹੀਂ ਕੀ ਹੋਇਆ। ਕਹਿੰਦਾ ਨਹੀਂ, ਮੇਰੀ ਕਣਕ ਕਣਕ ਤਾਂ ਨਿਕਲੀ ਬੜੀ ਵਧੀਆ ਉਹ ਵਾਲੀ। ਇਹਦਾ
ਗੱਲ ਸਮਝਣ ਵਾਲੀ ਗੱਲ ਇਹ ਹੈ ਕਿ ਅੱਜ ਕੱਲ੍ਹ ਬੱਚੇ ਤੁਸੀਂ ਦੇਖੋ ਕਿ ਜਿਸ ਤਰ੍ਹਾਂ ਮਾੜਾ ਜੀ ਹਵਾ ਬਦਲੇ ਜਾਂ ਮੌਸਮ ਬਦਲੇ, ਨਾਲ ਹੀ ਕੋਈ ਉਹਨਾਂ ਨੂੰ ਬੁਖਾਰ ਹੋ ਜਾਂਦਾ, ਖਾਂਸੀ ਲੱਗ ਜਾਂਦੀ, ਜ਼ੁਕਾਮ ਲੱਗ ਜਾਂਦਾ, ਨਹੀਂ ਤੇ ਹੋਰ ਕੋਈ ਜਿਹੜੀਆਂ ਫੇਫੜੇ ਦੀਆਂ ਬਿਮਾਰੀਆਂ ਲੱਗ ਜਾਂਦੀਆਂ, ਬਲਗਮ ਆਉਣੀ ਸ਼ੁਰੂ ਹੋ ਗਈ।
ਬੜੇ ਕਾਰਨ ਨੇ, ਬਟ ਉਹਦਾ ਇੱਕ ਕਾਰਨ ਹੈ ਕਿ ਜਿਹੜੀ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਹਾਂ, ਉਹ ਕੁਝ ਦਿਨਾਂ 'ਚ ਹੀ ਹੁੰਦਾ। ਕੁਝ ਦਿਨਾਂ ਦੇ ਵਿੱਚ ਜਦੋਂ ਅਸੀਂ ਲਾਉਂਦੇ ਹਾਂ, ਸਭ ਤੋਂ ਪਹਿਲਾਂ ਤੇ ਜਿਹੜਾ ਸਾਡਾ ਕੋਈ ਲੰਘਦਾ, ਬੱਚੇ ਸਕੂਲ ਪੜ੍ਹਨ ਜਾਂਦੇ ਆ, ਤੁਹਾਡੇ ਵੀ ਸਾਡੇ ਵੀ ਜੋ ਨਿਕਲਦੇ ਆ, ਤੇ ਉਹਨਾਂ ਦੇ ਫੇਫੜਿਆਂ ਤੇ ਸਭ ਤੋਂ ਪਹਿਲਾਂ ਅਸਰ ਕਰਦੀ। ਇਸ ਕਰਕੇ ਹੁਣ ਜਿਹੜੀ ਜ਼ਰੂਰੀ ਚੀਜ਼ ਹੈ, ਤੁਸੀਂ ਦੇਖਿਆ ਇੱਕ ਬੜੀ ਹੀ ਮਤਲਬ ਮੈਂ ਕਹਾਂਗਾ ਕਿ ਆਪਣੇ ਗੁਰਦਾਸਪੁਰ ਜ਼ਿਲ੍ਹੇ ਲਈ ਤੇ ਸਾਢੇ ਤਿੰਨ ਸੌ ਤੋਂ ਵੱਧ ਪਿੰਡਾਂ 'ਤੇ ਹੜ੍ਹ ਦੀ ਮਾਰ ਪਈ ਹੈ, ਹੈ ਨਾ। ਸਾਡੇ ਕਿਸਾਨ ਵੀਰਾਂ ਦੀਆਂ ਫਸਲਾਂ ਗਈਆਂ, ਲੋਕਾਂ ਦੇ ਘਰ ਗਏ, ਹੋਰ ਜਿਹੜੀ ਘਰ ਦੀਆਂ ਜ਼ਰੂਰੀ ਚੀਜ਼ਾਂ ਸੀਗੀਆਂ ਸਾਰੀਆਂ ਖਰਾਬ ਹੋਈਆਂ। ਇਹ ਕਿਉਂ ਹੈ? ਵਾਤਾਵਰਨ 'ਚ ਤਬਦੀਲੀ, ਹੈ ਨਾ। ਪਹਾੜਾਂ ਦੇ ਪਹਾੜ ਡਿੱਗੇ, ਤੁਸੀਂ ਵੇਖਿਆ ਸਾਰਿਆਂ ਨੇ, YouTube 'ਤੇ ਸਾਰੇ ਚਲਾਉਂਦੇ ਹੋ ਜਾਂ Facebook ਸਾਰੇ ਵੇਖਦੇ ਹੋ। ਹੁਣ ਜਿਹੜੀ ਜਿਹੜੀ ਮੁੱਢਲੀ ਜ਼ਿੰਮੇਵਾਰੀ ਹੈ ਵਾਤਾਵਰਨ ਨੂੰ ਬਚਾਉਣ ਦੀ ਸਾਡੀ ਹੈ, ਬਾਕੀ ਗੱਲਾਂ ਤੇ ਬਾਅਦ ਦੀਆਂ। ਅਸੀਂ ਪਰਾਲੀ ਨੂੰ ਅੱਗ ਨਹੀਂ ਲਾਣੀ। ਕਿ ਪਰਾਲੀ ਨੂੰ ਅੱਗ ਇਸ ਕਰਕੇ ਨਹੀਂ ਲਾਣੀ, ਹਮੇਸ਼ਾ ਅਸੀਂ ਕਦੀ ਕਿਸੇ ਧਰਨੇ 'ਤੇ ਜਾਂਦੇ ਹਾਂ ਜਾਂ ਕਿਸੇ ਰੈਲੀ 'ਤੇ ਜਾਂਦੇ ਹਾਂ, ਇੱਕੋ ਗੱਲ ਪਹਿਲਾਂ ਕਿਸਾਨ ਕਹਿੰਦਾ ਕਿ ਜਿੱਦਾਂ ਜੇ ਕੁੱਖੋਂ ਜੰਮ ਕੇ ਮੇਰੀ ਮਾਂ ਆ, ਇੱਦਾਂ ਹੀ ਜ਼ਮੀਨ ਮੇਰੀ ਮਾਂ ਹੈ। ਅਸੀਂ ਸਾਰੇ ਕਹਿੰਦੇ ਜੇ ਕੁੱਖੋਂ ਜੰਮ ਕੇ ਅਸੀਂ ਐਡੇ ਐਡੇ ਹੋਏ ਹਾਂ, ਜੇ ਸਾਡੀਆਂ ਸੇ ਅੱਖ ਵੀ ਉੱਦਾਂ ਦੀਆਂ ਤੇ ਉਂਗਲਾਂ ਵੀ ਇੰਨੇ ਤੇ ਲੱਤਾਂ ਵੀ ਹੋਈਆਂ, ਸਾਰੇ ਪਾਲ ਪੋਸ ਕੇ ਐਡੇ ਹੁੰਦੇ ਆ। ਜੇ ਜ਼ਮੀਨ ਚੋਂ ਅਸੀਂ ਦਾਣਾ ਕੱਢ ਕੇ ਖਾ ਲਿਆ ਤੇ ਬਾਕੀ ਅੰਗ ਵੀ ਬਰਾਬਰ ਹੈ। ਜੇ ਉਹ ਮਾਂ ਹੈ ਤੇ ਮਾਂ ਦੇ ਢਿੱਡ ਚੋਂ ਜੰਮਿਆ ਜਿਹੜਾ ਅਸੀਂ ਨਿੱਕੀ ਨਿੱਕੀ ਅੰਗ ਨਿਕਲਦਾ ਉਹ ਵੀ ਸਾਡੇ ਲਈ ਬਰਾਬਰ ਹੈ। ਅਸੀਂ ਸਮਝਣ ਵਾਲੀ ਗੱਲ ਹੈ, ਕਿਉਂਕਿ ਉਹਨੇ ਵੀ ਸਾਡੀ ਜ਼ਮੀਨ ਦਾ ਜੋ ਉਹਨੂੰ ਜ਼ਰੂਰੀ ਚੀਜ਼ਾਂ ਚਾਹੀਦੀਆਂ, ਉਹਨੂੰ ਨਿਊਟਰੀਐਂਟ ਚਾਹੀਦੇ, ਕੁਛ ਖਾ ਕੇ ਨਿਕਲਿਆ, ਉਹਨੇ ਪਾਣੀ ਵਰਤਿਆ ਸਾਡੀ ਜ਼ਮੀਨ ਦਾ ਤੇ ਉਹ ਵੀ ਨਿਕਲੇ। ਜੇ ਅਸੀਂ ਸੜ ਕੇ ਸੁਆਹ ਹੀ ਕਰ ਦਿੱਤਾ, ਫਿਰ ਇੰਨੀ ਮਿਹਨਤ ਕਰਨ ਦਾ ਫਾਇਦਾ ਕੀ ਹੈ? ਇੰਨੇ ਹੀ ਲਾਲਚੀ ਨਹੀਂ ਹੋ ਸਕਦੇ ਕਿ ਆਪਣੇ ਮੂੰਹ 'ਚ ਦਾਣੇ ਲਈ ਕਰ ਲਿਆ ਤੇ ਬਾਕੀ ਨੂੰ ਅਸੀਂ ਸੁਆਹ ਕਰ ਦਿੱਤੀ। ਇਸ ਕਰਕੇ ਵੀ ਅਸੀਂ ਅੱਗ ਨਹੀਂ ਲਾਣੀ। ਇਸ ਤੋਂ ਬਾਅਦ ਦੀ ਗੱਲ ਦੱਸਾਂ ਕਿ ਚਲੋ ਸਾਡੇ ਕਈ ਕਿਸਾਨ ਵੀਰ, ਛੋਟੇ ਵੀਰ ਵੀ ਨੇ, ਕਿਸਾਨ ਵੀਰ ਜਿਨ੍ਹਾਂ ਕੋਲ ਦੋ ਦੋ ਕਿੱਲਾ, ਹਨਾ, ਪੂਰਾ ਪਰਿਵਾਰ ਪਲ ਰਿਹਾ, ਔਰ ਤੇ ਦਸ ਦਸ ਜੀ ਪਲ ਰਹੇ ਆ। ਉਹਨੇ ਡੰਗਰ ਰੱਖੇ ਹੁੰਦੇ ਆ ਕਿ ਬਾਹਰ ਨੂੰ ਤੋਰ ਤੇ ਅੱਗ ਲਾ ਕੇ ਤੇ ਅਸੀਂ ਤੇ ਚੱਲ ਗਏ, ਹਵਾ ਹਨੇਰੀ ਆਈ, ਉਹ ਝੁਲਸ ਗਿਆ ਡੰਗਰ। ਲੱਖ ਲੱਖ ਤੋਂ ਘੱਟ ਤੇ ਕੋਈ ਚੰਗਾ ਡੰਗਰ ਆਂਦਾ ਨਹੀਂ, ਹਨਾ, ਤੇ ਭਰਮਾਈ ਕੌਣ ਕਰੇਗਾ? ਕੋਈ ਵੀ ਨਹੀਂ। ਉਹਦੀ ਤੇ ਹੀ ਰੋਜੀ ਰੋਟੀ ਮਾਰਤੀ, ਜਿਹਨੇ ਵੇਚ ਕੇ ਵਿਚਾਰੇ ਚੱਲ ਪਰਿਵਾਰ ਪਾਲਣਾ ਸੀ, ਬੱਚੇ ਨੂੰ ਪੜ੍ਹਾਉਣਾ ਸੀ, ਕੋਈ ਦਵਾਈ ਦਰਮਾ ਲਿਆਉਣਾ ਸੀ, ਉਹ ਤੇ ਅਸੀਂ ਰੋਕਤਾ ਨਾ। ਇਸ ਕਰਕੇ ਉਹਦੇ ਲਈ ਵੀ ਅਸੀਂ ਜ਼ਿੰਮੇਵਾਰ। ਇਸ ਕਰਕੇ ਅਸੀਂ ਸਮਝਾਉਂਦੇ ਹਾਂ, ਅਸੀਂ ਤੁਸੀਂ ਇੱਕ ਦੂਨੇ ਅਸੀਂ ਇੱਥੋਂ ਹੀ ਜੰਮ ਪਲ ਕੇ ਵੱਡੇ ਹੋਏ ਹਾਂ ਗੁਰਦਾਸਪੁਰ ਜ਼ਿਲ੍ਹੇ ਤੋਂ, ਹਨਾ, ਅਸੀਂ ਵੇਖਦੇ ਆਏ ਹਾਂ, ਤੁਸੀਂ ਵੀ ਖੇਤੀ ਕਰਦੇ ਰਹੇ, ਅਸੀਂ ਵੇਖਦੇ ਆਏ ਹਾਂ। ਤੇ ਇਹ ਚੀਜ਼ਾਂ ਦੀ ਜਿਹੜੀ ਹੁਣ ਜੋ ਮੁੱਢਲੇ ਸਮੇਂ ਦੀ ਜ਼ਰੂਰੀ ਹੈ, ਉਹ ਇਸ ਕਾਰਨਾਂ ਕਰਕੇ ਅਸੀਂ ਅੱਗ ਨਹੀਂ ਲਾਉਣੀ।
ਤੇ ਮਗਰ ਬੋਲੀਏ। ਅਸੀਂ ਸਾਰੇ ਨਗਰ ਨਿਵਾਸੀ ਪਿੰਡ ਹਰਪੁਰਾ
ਅਸੀਂ ਸਾਰੇ ਨਗਰ ਨਿਵਾਸੀ ਪਿੰਡ ਹਰਪੁਰਾ ਪ੍ਰਸ਼ਾਸਨ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ।
ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਯਕੀਨ ਦਿਵਾਉਂਦੇ ਹਾਂ ਕਿ ਇਸ ਵਾਰ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾ ਕੇ ਕੇ ਕਣਕ ਦੀ ਬਿਜਾਈ ਕਰਾਂਗੇ।
ਯਕੀਨ ਦਿਵਾਉਂਦੇ ਹਾਂ ਕਿ ਇਸ ਵਾਰ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾ ਕੇ ਕਣਕ ਦੀ ਬਿਜਾਈ ਕਰਾਂਗੇ।
ਧੰਨਵਾਦ।
ਜਾਂ ਅਫਸਰ ਸਾਹਿਬਾਨ ਸਾਰੇ ਇੱਥੇ ਪਹੁੰਚੇ, ਸਾਡੇ ਬਹੁਤ ਧੰਨਵਾਦ ਤੁਹਾਡੇ ਪਿੰਡ ਵੱਲੋਂ। ਸਾਹਿਬ ਜੀ, ਇਹ ਸਾਰੇ ਤੁਹਾਨੂੰ ਮਿਲਣਾ ਚਾਹੁੰਦੇ, ਬੜਾ ਔਖੀ ਗੱਲ ਹੈ ਕਿ ਤੁਹਾਨੂੰ ਮਿਲਣਾ ਹੀ ਬੜਾ ਔਖਾ ਹੈ। ਸਾਰੇ ਹੁਣ ਆ ਆਪਣੀ ਦਿਲ ਦੇ ਵਲਵਲੇ ਜਿਹੜੇ ਕੱਢਣ ਡੇ ਨੇ। ਬੇਨਤੀ ਹੈ ਕਿ ਸਾਨੂੰ ਸੁਸਾਇਟੀ ਜਿਹੜੀ ਆ ਉਹ ਸਾਡੀ ਚੱਲਣ ਦੀ ਬੜੇ ਚਿਰਾਂ ਤੋਂ, ਪਹਿਲਾਂ ਤੋਂ ਸਾਡੇ ਬਜ਼ੁਰਗਾਂ ਨੇ ਪਹਿਲਾਂ ਨੇ ਕਿਤੇ ਮਾਮਲੇ ਲਏ, ਇਹਨਾਂ ਨੇ ਉਹ ਜਮ੍ਹਾਂ ਵੀ ਕਰਾਤੇ ਤੇ ਉਹ ਜਿੱਥੇ ਜਮ੍ਹਾਂ ਹੋਣੇ ਚਾਹੀਦੇ ਉੱਥੇ ਹੋਏ ਨਹੀਂ, ਉਹ ਸੈਕਟਰੀ ਆਪ ਹੀ ਖਾ ਗਿਆ। ਇਸ ਕਰਕੇ ਅਸੀਂ ਪਤਾ ਨਹੀਂ ਕਿੰਨੇ ਕੁ ਗੇੜੇ ਸੁਸਾਇਟੀ ਵਾਸਤੇ ਮਾਰ ਚੁੱਕੇ ਹਾਂ। ਸਾਨੂੰ ਸੁਸਾਇਟੀ ਦਾ ਨਾਂ ਤੇ ਕਲੀਅਰ ਹੀ ਹੁੰਦਾ, ਨਾ ਦਿੰਦੇ ਹੀ ਆ ਉਹ। ਉਹਨਾਂ ਨੇ ਪਤਾ ਨਹੀਂ ਇੱਕ ਜਿਨ੍ਹਾਂ ਨੇ ਦਸ ਦਸ ਹਜ਼ਾਰ ਰੁਪਈਆ ਲਿਆ, ਉਹਨਾਂ ਦਾ ਲੱਖ ਲੱਖ ਰੁਪਈਆ ਬਣਾ ਕੇ ਬੈਠੇ। ਉਹ ਅਸੀਂ ਗੇੜਾ ਮਾਰ ਕੇ ਆ ਜਾਂਦੇ ਹਾਂ ਉਹਨਾਂ ਵੱਲੋਂ ਤੇ ਸਾਨੂੰ ਕੋਈ ਵੀ ਕਿਸੇ ਗੱਲ ਦਾ ਮਸਲਾ ਨਾ ਹੱਲ ਹੁੰਦਾ ਜੀ। ਮੈਡਮ ਉੱਥੇ ਬੈਠੀ ਇੱਕ, ਅਸੀਂ ਸਾਰਿਆਂ ਨੇ ਮਿਲਣ ਤੁਹਾਡੇ ਵਾਸਤੇ ਮਿਲਣ ਵਾਸਤੇ ਚਾਹਿਆ, ਸਾਡੇ ਬਹੁਤ ਚੰਗੀ ਕਿਸਮਤ ਹੈ ਕਿ ਤੁਸੀਂ ਸਾਨੂੰ ਆਪ ਹੀ ਆ ਗਏ ਇੱਥੇ ਮਿਲਣ ਵਾਸਤੇ। ਇਹਨਾਂ ਦੇ ਸਾਰਿਆਂ ਦੇ ਦਿਲ ਦੇ ਬਲਬਲੇ ਇਹੋ ਹੀ ਆ, ਤੁਹਾਡੇ ਨਾਲ ਕੱਢਣਾ ਚਾਹੁੰਦੇ ਆ ਕਿ ਅਸੀਂ ਤੁਹਾਡੇ ਨਾਲ ਪਿਛਲੀ ਵਾਰ ਸਾਡੇ ਪਿੰਡ ਦੇ ਵਿੱਚ ਕੋਈ ਕੇਸ ਨਹੀਂ ਅੱਗ ਦਾ ਆਇਆ ਜੀ, ਨਾ ਕਿਸੇ ਨੇ ਅੱਗ ਲਾਈ ਹੈ। ਤੁਹਾਡੇ ਨਾਲ ਬਿਲਕੁਲ ਸਹਿਮਤ ਆ, ਜੇ ਤੁਸੀਂ ਕਹੋ ਤੇ ਨਹੀਂ ਅੱਗ ਲਾਉਣਗੇ। ਹਰਪੁਰੇ ਦੇ ਵਿੱਚ ਸਰਦਾਰ ਏਡੀ ਸਾਹਿਬ ਸਾਡੇ ਪਹੁੰਚੇ ਨੇ, ਹੋਰ ਅਫਸਰ ਵੀ ਸਾਹਿਬਾਨ ਪਹੁੰਚੇ ਨੇ ਤੇ ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਚਲੋ ਸਾਡੇ ਪਿੰਡ ਦਾ ਹਾਲ ਚਾਲ ਪੁੱਛਿਆ ਇਹਨਾਂ ਨੇ। ਜੋ ਵੀ ਸਾਡੇ ਪਿੰਡ ਦੀਆਂ ਮੁਸ਼ਕਲਾਂ ਸੀ ਉਹ ਅਸੀਂ ਮੁਸ਼ਕਲਾਂ ਆਪਣੇ ਏਡੀ ਸਾਹਿਬ ਨੂੰ ਦੱਸੀਆਂ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਆਪਾਂ ਹੱਲ ਕੀਤੀਆਂ ਜਾਣਗੀਆਂ।